ਦਸ ਸਾਲ ਬਾਅਦ ਧੀ ਨੇ ਲਿਆ ਸੀ ਘਰ ਵਿੱਚ ਜਨਮ, ਪਰ ਪਰਿਵਾਰ ਨੇ ਪਿੱਛੋਂ ਕਰਤਾ ਆ ਕੰਮ। ਅਕਸਰ ਹੀ ਬਹੁਤ ਸਾਰੇ ਪਰਿਵਾਰ ਇਹੋ ਜਿਹੇ ਹੁੰਦੇ ਨੇ ਜੋ ਕਿ ਘਰ ਵਿੱਚ ਧੀ ਹੋਣ ਤੇ ਬਹੁਤ ਹੀ ਉਦਾਸ ਹੋ ਜਾਂਦੇ ਨੇ ਅਤੇ ਕਹਿੰਦੇ ਨੇ ਕਿ ਕਾਸ਼ ਪੁੱਤ ਹੋ ਜਾਂਦਾ। ਪਰ ਹੁਣ ਇੱਕ ਧੀ ਦੇ ਜਨਮ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਦੀ ਗੋਦੀ ਵਿੱਚ ਇੱਕ ਬੱਚਾ ਦਿਖਾਈ ਦੇ ਰਿਹਾ ਹੈ। ਦਰਅਸਲ ਇਸ ਪਰਿਵਾਰ ਵਿੱਚ ਦਸ ਸਾਲ ਬਾਅਦ ਇੱਕ ਧੀ ਨੇ ਜਨਮ ਲਿਆ ਅਤੇ ਧੀ ਹੋਣ ਤੋਂ ਬਾਅਦ ਸਾਰੇ ਹੀ ਪਰਿਵਾਰ ਨੇ ਰੱਬ ਦਾ ਬਹੁਤ ਸ਼ੁਕਰ ਮਨਾਇਆ ਅਤੇ ਆਪਣੀ ਧੀ ਦਾ ਨਾਮ ਮਿਹਰਬਾਨ ਕੌਰ ਰੱਖਿਆ ਅਤੇ ਕੁੜੀ ਦੇ ਜਨਮ ਦੀ ਖੁਸ਼ੀ ਵਿੱਚ ਪਰਿਵਾਰ ਨੇ ਬਿਲਕੁਲ ਵਿਆਹ ਵਰਗਾ ਮਾਹੌਲ ਬਣਾਇਆ ਅਤੇ ਸਾਰੇ ਹੀ ਰਿਸ਼ਤੇਦਾਰ ਇਕੱਠੇ ਕਰ ਲਏ ਅਤੇ ਧੂਮ-ਧਾਮ ਨਾਲ ਬੱਚੀ ਦਾ ਸਵਾਗਤ ਕੀਤਾ ਅਤੇ ਬਹੁਤ ਹੀ ਖੁਸ਼ੀ ਮਨਾਈ। ਸੋ ਜਿੱਥੇ ਇੱਕ ਪਾਸੇ ਬਹੁਤ ਸਾਰੇ ਪਰਿਵਾਰ ਘਰ ਵਿੱਚ ਕੁੜੀ ਹੋਣ ਤੋਂ ਡਰਦੇ ਨੇ, ਉੱਥੇ ਹੀ ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਔਲਾਦ ਲਈ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਨੇ ਅਤੇ ਕਹਿੰਦੇ ਨੇ ਕਿ ਚਾਹੇ ਸਾਡੇ ਘਰ ਵਿੱਚ ਧੀ ਹੀ ਹੋ ਜਾਵੇ ਪਰ ਔਲਾਦ ਹੋ ਜਾਵੇ। ਸੋ ਹੁਣ ਦੇ ਸਮੇਂ ਵਿੱਚ ਧੀਆਂ ਵੀ ਪੁੱਤਾਂ ਦੇ ਬਰਾਬਰ ਹੀ ਹੁੰਦੀਆਂ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।